ਇਹਨੂੰ ਕਾਰਗੋ ਕਹਿੰਦੇ ਆ।
ਹਾਂਜੀ।
ਇਹ ਜੇਕਰ ਦੋ ਜਿਹੜੇ ਹੈਗੇ ਪੀਸ ਲੈਣੇ ਆ, ਦੋ ਪੈਂਟਾਂ ਲੈਣੇ ਆ, ਤਾਂ ਤੁਹਾਨੂੰ 600 ਰੁਪਏ ਦੇ ਲੱਗ ਜਾਣੀ ਆ, 300 ਦੀ ਇੱਕ ਲੱਗ ਜਾਣੀ ਆ।
ਹਾਂਜੀ, 300 ਦੇ ਵਿੱਚ ਹੀ ਪੈ ਜੂ।
ਠੀਕ, ਬਹੁਤ ਲੋਕ ਕਹਿੰਦੇ ਨੇ ਅਸੀਂ 400 ਦਿੰਦੇ ਆ, 350 ਫਲਾਨਾ ਦਿੰਦੇ ਆ। ਭਾਜੀ ਕੱਪੜੇ ਦੀ ਕੁਆਲਿਟੀ ਚੈੱਕ ਕਰ ਲਿਓ।
ਹਾਂਜੀ
ਹੁਣ 10-20 ਰੁਪਏ ਪਿੱਛੇ ਤੁਸੀਂ ਕੂੜਾ ਕਬਾੜ ਨਹੀਂ ਪਾਉਣਾ ਹੈਗਾ। ਹੁਣ ਜੇ ਤੁਹਾਨੂੰ 350 ਦੀ ਪੈਂਟ ਦੇ ਦਈਏ ਆ ਪਈ ਆ, ਹਨਾ, ਤੇ 150 ਦੀ ਸ਼ਰਟ, 200 ਦੀ ਸ਼ਰਟ, 300 ਦੀ ਸ਼ਰਟ ਦੇ ਦਈਏ ਤਾਂ ਮੈਂ ਕਿਹਾ ਕਮਾਲ ਕਰ ਦਾਂਗੇ ਭਾਜੀ।
ਹਾਂਜੀ। ਹਾਂ ਜੀ। 150 ਰੁਪਏ ਦੀ। ਕੁਆਲਿਟੀ ਦੇਖੋ, ਰੇਟ ਨਾ ਦੇਖੋ।
ਬਾਈ ਅਸੀਂ ਵੀ ਤੁਹਾਨੂੰ ਕਹਿੰਦੇ ਆ ਕਿ 10-20 ਪਿੱਛੇ ਮੂੰਹ ਨਾ ਲੱਗਿਓ। ਜੇ ਤੁਹਾਨੂੰ ਕੁਆਲਿਟੀ ਕਿਤੇ ਹੋਰ ਵਧੀਆ ਲੱਗਦੀ ਆ ਉੱਥੇ ਲੈ ਲਿਓ, ਪਰ ਸਾਡੀ ਕੁਆਲਿਟੀ ਚੈੱਕ ਕਰ ਲਿਓ।
ਹਾਂ, ਚੈੱਕ ਕਰਿਓ।
ਅਸੀਂ ਤੁਹਾਨੂੰ ਕਹਿੰਦੇ ਵੀ ਚੈੱਕ ਕਰਕੇ ਫੇਰ ਲੈ ਕੇ ਆਇਓ।
ਹਾਂ,
150 ਰੁਪਏ ਦਿੰਨੇ ਆ, 10-15 ਰੁਪਏ ਦੀ ਮਾਰਜਨ ਆ ਸਿਰਫ ਔਰ ਸਿਰਫ। ਇੱਧਰ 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 ਤਰਸੇਮ, ਕਿੰਨੇ ਦਾ ਹੋਊਗਾ
ਦੋਗੇ ਨਹੀਂ ਹੋਊਗਾ 700 800 ਦਾ ਹੋਊਗਾ ਨਾ ਜਮੀ।
ਯਾਰ? ਅਸੀਂ 600 ਦਾ ਦੇਤਾ। ਮੈਂ ਕਿਹਾ ਦੇਤਾ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਸਿਰਫ 600 ਰੁਪਏ ਦੇ ਵਿੱਚ, 1100 ਦੇ ਦੋ।
1100 ਦੇ ਦੋ ਦੇਤੇ ਦੇਤੇ, ਤੂੰ ਕਹਿਤਾ ਦੇਤਾ, ਔਰ ਰਿਕਾਰਡ ਰਹੂਗਾ, ਫੋਟੋ ਖਿੱਚ ਕੇ ਲੈ ਲਓ, ਸਕਰੀਨਸ਼ਾਟ, ਬਾਜ਼ਾਰ 'ਚ ਪਤਾ ਕਰਿਓ।
ਹਾਂ ਹਾਂ
ਜੇ 600 ਦੇ ਨਾਲ ਦਾ ਦੇਤਾ, ਫ੍ਰੀ ਲੈ ਜਾਓ ਭਰਾ ਜੀ।
ਹਾਂ। ਲੈ ਵੀ ਆਹ ਰੇਟ ਕਿਤੇ ਵੀ ਨਹੀਂ ਮਿਲਣਾ ਹੈਗਾ, 600 ਰੁਪਏ ਦਾ ਇਹ ਵਾਲਾ ਬੂਟ ਨਾ
ਹਾਂ, ਆਹ ਕੈਂਪਸ ਆ ਭਰਾ ਜੀ, 101% ਓਰੀਜਨਲ।
ਓਰੀਜਨਲ ਆ ਗਿਆ ਵੀ। ਹਾਂ
ਔਰ ਇਹਦਾ ਜਿਹੜਾ ਰੇਟ ਲਿਖਿਆ ਡੱਬੇ ਤੇ, ਬਾਕਸ ਤੇ, ਉਹ ਲਿਖਿਆ ਹੋਇਆ 2599, ਤੇ ਆਪਾਂ ਮਹਿਜ 1250 ਦੀ ਦੇ ਦਾਂਗੇ ਜੀ।
ਹਾਂ ਜੀ, ਠੀਕ ਆ। ਲੈ ਵੀ ਟੈਗ ਦੇਖ ਸਕਦੇ ਹੋਗੇ, ਬਿਲਕੁਲ ਓਰੀਜਨਲ ਬੂਟ ਨੇ। ਲੈ ਵੀ ਮਿੱਤਰੋ, ਕੁਆਲਿਟੀ ਚੰਗੀ ਆ ਤੇ ਰੇਟ ਘੱਟ ਹੈਗਾ। ਖੜਿਆ ਬਈ ਖੇੜੀ ਬ੍ਰਦਰ ਮਲੇਰਕੋਟਲਾ ਤੇ ਇੱਥੇ ਸੇਲ ਜਿਹੜੀ ਲੱਗ ਚੁੱਕੀ ਹੈਗੀ। ਰੇਟ ਤੁਸੀਂ ਆਪ ਹੀ ਬਾਈ ਨਿਗਾਹ ਮਾਰ ਸਕਦੇ ਹੋ, 150, 350, 150। ਬਾਕੀ ਬਾਈ ਕੀ ਗੱਲਬਾਤ ਹੈਗੀ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਸੁੱਖੇ ਬਾਈ ਦੇ ਨਾਲ ਵੀ ਇੰਨੇ ਰੇਟ ਘੱਟ ਜਿਹੜੇ ਕਿਉਂ ਲਾਏ ਨਾ ਬਾਈ। ਦੇਖ ਸਕਦੇ ਸਾਰੇ ਪਾਸੇ ਬਾਈ ਨੇ ਲਾਇਆ ਪਿਆ ਵੀ ਸੇਲ ਸੇਲ ਸੇਲ। ਤੁਸੀਂ ਵੀ ਬਾਈ ਖੇੜੀ ਬ੍ਰਦਰ ਮਲੇਰਕੋਟਲਾ, ਸੁੱਖੇ ਬਾਈ ਦੇ ਕੋਲੇ, ਰਾਜੇ ਦੇ ਬਾਗ, ਸ਼ਹਿਰ ਮਲੇਰਕੋਟਲਾ ਦੇ ਵਿੱਚ ਆ ਜਾਓ ਬਾਈ, ਗੱਲਬਾਤ ਕਰਦੇ ਹਾਂ। ਸੁੱਖੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਤਰਸੇਮ, ਠੀਕ ਹੈ ਵੀਰੇ?
ਬਹੁਤ ਵਧੀਆ ਜੀ।
ਧੰਨਵਾਦ ਭਰਾ।
ਮੈਂ ਸੁਣਿਆ ਵੀ ਇੱਥੇ 300 350 ਦੇ ਵਿੱਚ ਵੀ ਪੈਂਟ ਮਿਲ ਜਾਂਦੀ ਹੈ ਯਾਰ।
ਮੈਂ ਕਿਹਾ ਭਰਾ ਜੀ ਬਿਲਕੁਲ ਤੁਸੀਂ ਸਹੀ ਸੋਚਿਆ ਆ, ਇਹਨੂੰ ਕਾਰਗੋ ਕਹਿੰਦੇ ਆ।
ਹਾਂਜੀ ਹਾਂਜੀ
ਇਹ ਜੇਕਰ ਦੋ ਜਿਹੜੇ ਹੈਗੇ ਪੀਸ ਲੈਣੇ ਆ, ਦੋ ਪੈਂਟਾਂ ਲੈਣੇ ਆ, ਤਾਂ ਤੁਹਾਨੂੰ 600 ਰੁਪਏ ਦੇ ਲੱਗ ਜਾਣੀ ਆ, 300 ਦੀ ਇੱਕ ਲੱਗ ਜਾਣੀ ਆ, ਠੀਕ ਹੈ ਨਾ, ਜੇ ਦੋ ਲੈਂਦੇ ਨੇ।
ਹਾਂਜੀ, 300 ਦੇ ਵਿੱਚ ਹੀ ਪੈ ਜੂ। ਹਾਂਜੀ, ਠੀਕ ਆ
ਨਹੀਂ ਸਿੰਗਲ ਪੀਸ ਹੈਗਾ 350 ਰੁਪਏ ਦਾ।
ਠੀਕ ਆ।
ਔਰ ਥੋੜੇ ਜਿਹੇ ਸਾਈਜ਼ ਘੱਟ ਨੇ ਸਾਡੇ ਕੋਲ, ਮਤਲਬ ਸਾਈਜ਼ 28 ਤੋਂ 32 ਆ, ਔਰ ਪੀਸ ਵੀ ਘੱਟ ਨੇ।
ਹਾਂਜੀ
ਜਿਹੜਾ ਆ ਗਿਆ ਲੈ ਗਿਆ ਲੈ ਗਿਆ, ਹਨਾ, ਜਿਹੜਾ ਕਹਿੰਦੇ ਰਹਿ ਗਿਆ ਉਹ ਰਹਿ ਗਿਆ।
ਹਾਂ ਹਾਂਜੀ।
ਫਿਰ ਆ ਪੈਂਟ, ਮੈਂ ਕਿਹਾ ਚਲੋ ਚਲੋ ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ, ਤੁਸੀਂ ਦੱਸੋ।
ਕੁਆਲਿਟੀ ਤਾਂ ਨਹੀਂ ਮਾੜੀ ਹੋਊ ਜਿਵੇਂ ਰੇਟ ਇੰਨਾ ਘੱਟ ਆ, ਜਿਹੜੀ ਮੇਨ ਗੱਲ ਇਹ ਹੈਗਾ। ਹਾਂ, ਮੈਨੂੰ ਤਾਂ ਚੰਗੀ ਲੱਗ ਰਹੀ ਆ ਬਈ, ਇਹੀ ਗੱਲ ਨਹੀਂ ਬਾਈ, ਵਿੱਚੋਂ ਦਿਖਾ ਦੇ ਬਾਈ, ਦੇਖ ਸਕਦੇ ਹੋ ਨਾ, ਵਿੱਚੋਂ ਵੀ ਕੁਆਲਿਟੀ ਵਧੀਆ ਕਿਤੇ, ਬਾਹਰੋਂ ਵੀ ਕੁਆਲਿਟੀ ਵਧੀਆ।
ਵਧੀਆ ਲੱਗੀ ਹੈ ਨਾ? ਆ ਐਂ ਦਿਖਾ ਦਿਓ ਖੋਲ ਕੇ ਇੱਧਰ। ਹਾਂ, ਅੱਛਾ, ਇਹ ਵੀ ਦੱਸ ਦੇ ਲੋਕਾਂ ਨੂੰ ਕਿ ਬੋਰਿਆਂ ਵਿੱਚੋਂ ਕੱਢੀ ਹੋਈ ਉਹ ਮਾਲ ਨਹੀਂ ਹੈਗਾ, 35 35 40 40 ਵਾਲਾ ਪੀਸ ਫਰੈਸ਼ ਮਾਲ ਆ।
ਹਾਂਜੀ ਹਾਂ, ਨਵਾਂ ਫਰੈਸ਼ ਮਾਲ ਆ ਬਈ ਜਮਾ ਨਾ।
ਹਾਂ,
600 ਦੀਆਂ ਬਾਈ ਦੋ, 350 ਦੀ ਇੱਕ।
350 ਦੀ ਇੱਕ ਆ। ਕਿੰਨੀ ਪਾਕਟ ਨੇ ਦੇਖ ਲਓ, 7 ਪਾਕਟਾਂ ਨੇ ਆਰਮੀ ਕਲਰ 'ਚ।
ਹਾਂਜੀ, ਪਾਕਟ ਹੈਗੀਆਂ ਨੇ 7 ਹਨਾ, 7 ਪਾਕਟ ਵਾਲੀ ਬਾਈ ਦੇਖ। ਹਾਂ, ਆਰਮੀ ਕਲਰ ਚ ਕਾਰਗੋ ਵਾਲੀ ਕਹਿੰਦੇ ਨੇ ਬਈ ਇਹਨੂੰ, ਇਹ ਵੀ ਲੈ ਕੇ ਜਾ ਸਕਦਾ।
ਹਾਂ, ਬਾਜ਼ਾਰ 'ਚ 800-900 1000 ਦੀ ਵਿਕਦੀ ਆ ਭਰਾ ਜੀ।
ਅੱਛਾ ਜੀ,
300 ਦੀਆਂ, 300 ਦੇ ਹਿਸਾਬ ਨਾਲ ਦੋ 600 ਦੀਆਂ ਦੇ ਦਾਂਗੇ। ਤੇ ਆਹ ਚੱਕੋ, ਇਹਨੂੰ ਕਹਿੰਦੇ ਬੂਟ ਕੱਟ ਕਹਿੰਦੇ ਨੇ, ਸਟੇਟ ਫਿੱਟ ਕਹਿੰਦੇ ਨੇ।
ਲੈ ਇਹ ਜੀ। ਹਾਂ ਹਾਂਜੀ
ਇਹ ਭਰਾ ਜੀ ਆਪਾਂ ਬਾਜ਼ਾਰ ਚੋਂ ਪਤਾ ਕਰਿਆ ਆਇਓ, 500 500 500 ਦੇ ਦਾਂਗੇ।
800 800 800 800 ਆਮ ਗੱਲ ਆ ਬਈ, 500 ਕਿੱਥੇ ਸੁੱਖੇ?
ਨਹੀਂ, ਅਸੀਂ 500 ਦੇ ਦਾਂਗੇ, ਦੇ ਦਾਂਗੇ।
ਤੁਸੀਂ 500 ਦੇ ਦੋਗੇ?
ਅੱਛਾ, ਇੱਕ ਹੋਰ ਵੱਡੀ ਗੱਲ ਆ, ਬਹੁਤ ਲੋਕ ਕਹਿੰਦੇ ਨੇ ਅਸੀਂ 400 ਦਿੰਦੇ ਆ, 350 ਫਲਾਨਾ ਦਿੰਦੇ ਆ।
ਹੂੰ ਹੂੰ
ਭਾਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰ ਲਿਓ।
ਹਾਂਜੀ
ਹੁਣ 10-20 ਰੁਪਏ ਪਿੱਛੇ ਤੁਸੀਂ ਕੂੜਾ ਕਬਾੜ ਨਹੀਂ ਪਾਉਣਾ ਹੈਗਾ।
ਹਾਂਜੀ।
ਲੱਗੇ ਤਾਂ ਸੀ ਕਿ ਪੈਂਟ ਆ, ਇਹ ਪੈਂਟ ਪਾ ਕੇ ਜਿੱਥੇ ਮਰਜ਼ੀ ਫਿਰ ਲਿਓ, ਕੋਈ ਨਹੀਂ ਕਹੂਗਾ ਵੀ ਇਹ ਕੋਈ ਪੈਂਟ ਰਫ ਆ ਜਾਂ ਮਾੜੀ ਆ।
ਹੂੰ ਹੂੰ
ਹੋਰ ਜੇ ਆਪਾਂ ਗੱਲ ਕਰੀਏ ਤਾਂ 400 ਵਾਲੀ ਵੀ ਆ ਭਾਜੀ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਬਾਜ਼ਾਰ ਦੀ ਇੱਕ ਤੇ ਸੁੱਖੇ ਬਾਈ ਦੀਆਂ ਦੋ ਪੈਂਟਾਂ, ਤੇ ਕਈ ਤਿੰਨ ਵੀ ਹੋਏ ਨੇ, 350 ਦੀ ਇੱਕ।
ਹਾਂ, ਦੋ, ਕਈ ਵਾਰ ਤਿੰਨ ਵੀ ਨੇ। ਜਿਵੇਂ ਆ 350 ਰੁਪਏ ਦੀ ਇੱਕ, ਕੋਈ ਘੁਮਾ ਫਿਰਾ ਕੇ 700 ਦੀਆਂ ਦੋ ਨਹੀਂ, 350 ਦੀ ਇੱਕ ਦਵਾਂਗੇ ਭਾਜੀ।
ਹੂੰ ਹਾਂਜੀ। ਲੈ ਵੀ ਫਾਰਮਲ ਪੈਂਟ ਬਈ, ਜਿਹੜੇ ਮੇਰੇ ਵੀਰ ਫਾਰਮਲ ਪੈਂਟ ਪਾਉਣ ਦੇ ਸ਼ੌਕੀਨ ਨੇ, ਦੇਖ ਸਕਦੇ।
ਹਾਂ, ਅੱਜ ਤਾਂ ਮੇਰੇ ਭਾਈ ਆ ਲੁੱਕ ਲਾਈਕ, ਹਾਂ, ਆਹ ਚੀਜ਼ ਆ।
ਹਾਂ ਹਾਂ, ਇੱਧਰ ਲੁੱਕ ਚੈੱਕ ਕਰ ਲਓ ਬਈ, ਇਹੀ ਪਾਏ ਹੋਏ ਦੇਖ ਸਕਦੇ ਹੋਗੇ।
ਹੁਣ ਜੇ ਤੁਹਾਨੂੰ 350 ਦੀ ਪੈਂਟ ਦੇ ਦਈਏ ਆ ਪਈ ਆ, ਹਨਾ, ਤੇ 150 ਦੀ ਸ਼ਰਟ, 200 ਦੀ ਸ਼ਰਟ, 300 ਦੀ ਸ਼ਰਟ ਦੇ ਦਈਏ ਤਾਂ ਮੈਂ ਕਿਹਾ ਕਮਾਲ ਕਰ ਦਾਂਗੇ ਭਾਜੀ।
ਹਾਂ ਇਹ 150 ਰੁਪਏ ਦੀ।
ਆ ਸਾਡੇ ਕੋਲ ਆ ਦੇਖੋ, ਆ 150-150 ਨੂੰ ਆ ਲਓ, 150 ਰੁਪਏ ਦੇ ਵਿੱਚ ਲੈ ਜਾਓ।
ਲੈ ਵੀ ਜਾਣੀ ਕਿ ਹਾਂ ਹੂੰ
ਹਾਲਾਂਕਿ ਐਕਸਲ ਤੇ ਡਬਲ ਐਕਸਲ ਦੀ ਥੋੜੀ ਸ਼ਾਰਟੇਜ ਆ, ਉਹ ਮਾਲ ਕੱਲ ਨੂੰ ਆ ਜਾਊਗਾ, ਅੱਜ ਸ਼ਾਮ ਨੂੰ ਆ ਜਾਊਗਾ, ਨਹੀਂ ਜਦ ਤੱਕ ਥੋੜੀ ਵੀਡੀਓ ਪੈਣੀ ਉਦ ਤੱਕ ਆ ਜਾਊ।
ਹੂੰ ਠੀਕ ਆ। ਹੂੰ
150 ਦੇ ਸ਼ਰਟ, 300 shirt, 250 shirt, 200 shirt, T shirt, ਭਾਜੀ ਤੁਹਾਨੂੰ 500-600 ਰੁਪਏ ਦੇ ਵਿੱਚ ਸੂਟ ਦੇ ਦਾਂਗੇ ਪੂਰਾ।
ਹਾਂ, ਲੈ ਵੀ 500 ਰੁਪਏ ਦੇ ਵਿੱਚ ਪੂਰਾ ਸੂਟ ਬਣ ਜੂ ਇੱਥੇ ਆ ਕੇ, ਹਨਾ।
ਹਾਂ,
ਕੁਆਲਿਟੀ ਰਹੂਗੀ ਚੰਗੀ ਬਾਈ, ਕੁਆਲਿਟੀ। ਸੁੱਖਾ ਬਾਈ ਕਹਿੰਦਾ ਵੀ ਮੈਂ ਮਾੜੀ ਵੇਚਣੀ ਨਹੀਂ ਹੈਗੀ, ਬਾਜ਼ਾਰ 'ਚ ਬਹੁਤ ਵਿਕਦੀਆਂ ਨੇ, 80 80 90 90 ਰੁਪਏ ਬੋਲੀ ਜਾਂਦੇ ਨੇ।
ਮੈਂ ਕਿਹਾ ਭਾਜੀ ਉਹ ਆਪਣੇ ਕਰਕੇ ਬੋਲਦੇ ਨੇ, ਕਿਉਂਕਿ ਆਪਾਂ ਦੇ ਰਹੇ ਹਾਂ ਰੇਟੋ ਰੇਟ ਸਿਰਫ 10 ਰੁਪਏ।
ਅੱਛਾ। ਹੂੰ ਹਾਂ ਹੂੰ ਹੂੰ
ਜਿਹੜੇ ਭਰਾ ਨਾ, ਇੱਕ ਹੋਰ ਕਹੂੰਗਾ ਗੱਲ, ਜਿਹੜੇ ਭਰਾ ਆ ਕੇ 1000 ਦੀ 2000 ਦੀ ਸ਼ਾਪਿੰਗ ਕਰਦੇ ਨੇ, ਮੈਂ ਧੰਨਵਾਦ ਕਰਦਾ ਉਹਨਾਂ ਦਾ, ਸ਼ਾਪਿੰਗ ਕਰਦੇ ਨੇ ਨਾ 3-3 ਹਜ਼ਾਰ ਦੀ, ਪਰ ਜਦ ਕਹਿੰਦੇ ਨੇ 200 300 ਘਟਾ ਲਓ ਭਰਾ, ਉੱਥੇ ਦੁੱਖ ਲੱਗਦਾ।
ਹੂੰ ਠੀਕ ਹੈ। ਹੂੰ ਹੂੰ ਸਹੀ ਗੱਲ।
ਕਿਉਂਕਿ ਮੈਂ ਸੇਮ ਮੈਂ ਕਈਆਂ ਨੂੰ ਬਿੱਲ ਦਿਖਾਇਆ, ਮੈਂ ਕਿਹਾ ਬਿੱਲ ਦਿਖਾਉਂ ਫਿਰ ਪੂਰੇ ਲਊਂ, ਕਹਿੰਦੇ ਹਾਂਜੀ, ਨਹੀਂ ਮੈਂ 10 20 ਘਟਾ ਦਿੱਤਾ ਜੀ, 3000 ਚੋਂ 10 20 ਘਟਾ ਦਿੱਤੇ।
ਹੂੰ <laughs> ਅੱਛਾ। ਹੂੰ
ਪਰ ਉਹ ਬੰਦਾ ਮੰਨ ਗਿਆ, ਕਹਿੰਦੇ ਯਾਰ 10 ਰੁਪਏ ਦੀ ਗੇਮ ਤੁਸੀਂ ਕਿਵੇਂ ਖੇਡਦੇ ਹੋ?
ਸਿਰਫ 10 ਰੁਪਏ।
ਮੈਂ ਕਿਹਾ 10 ਰੁਪਏ ਪੈਂਟ ਦੇ ਵਿੱਚ ਹੋ ਸਕਦਾ ਸਾਨੂੰ 15-20 ਰੁਪਏ ਹੋਣ, ਨਹੀਂ ਭਰਾ 10-15 ਰੁਪਏ ਦੀ ਬਚਤ ਆ।
ਹੂੰ ਹੂੰ
ਅਸੀਂ ਕੰਪਨੀ ਨੇ ਵੀ ਸਾਨੂੰ ਇਹ ਕਿਹਾ ਵੀ ਰੇਟੋ ਰੇਟ ਮਾਲ ਜਿਹੜਾ ਹੈਗਾ ਵੇਚਣਾ, ਤਾਂ ਜੋ ਗਾਹਕ ਵੱਧ ਤੋਂ ਵੱਧ ਆਉਣ ਔਰ ਵੱਧ ਤੋਂ ਵੱਧ ਵੇਚੋ, ਜ਼ਿਆਦਾ ਕੁਆਂਟੀਟੀ 'ਚ ਵੇਚੋ ਤੇ ਮਾਰਜਨ ਜਿਹੜਾ ਤੁਹਾਡਾ ਘੱਟ ਆ।
ਹੂੰ ਹੂੰ ਹੂੰ
ਇਹ ਸੇਵਾ
ਹਾਂ, ਇਹ ਬਈ ਦੇਖ ਸਕਦੇ ਹੋ ਸਿਰਫ 150 ਰੁਪਏ ਦੀ ਹੈਗੀ। ਬਾਹਰ ਅਸੀਂ ਬਈ ਜਾ ਕੇ ਦੇਖੀ 80 ਰੁਪਏ ਵਾਲੀ ਵੀ ਕਿੱਦਾਂ ਦੀ ਹੁੰਦੀ ਆ ਸੁੱਖੇ, ਚੋਰੀ ਚੋਰੀ ਗਏ ਵੀ ਅਸੀਂ ਹੈਂ।
ਦੇਖਿਆ ਨਾ ਗਏ ਦੇਖਿਆ,
ਪਰ ਬਈ ਕੁਆਲਿਟੀ ਨਾ, ਜਿਵੇਂ ਕਹਿੰਦੇ ਵੀ ਆਪਣੇ ਫਿਰ ਬੈਗਾਂ ਨਹੀਂ ਹੁੰਦੇ, ਬੈਗਾਂ ਵਾਲਾ ਹੁੰਦਾ ਕੱਪੜਾ ਦਾ ਉਹ, ਹਾਂ ਉਹ ਕੱਪੜਾ ਸੀਗਾ ਬਈ।
ਹਾਂ, ਉਹ ਲੜਦੀ ਜੀ ਆ ਜਿਹੜੀ। ਹਾਂ
ਯਾਨੀ ਕਿ ਬਈ ਕੁਆਲਿਟੀ ਦੇਖੋ, ਰੇਟ ਨਾ ਦੇਖੋ।
ਬਾਈ, ਅਸੀਂ ਵੀ ਤੁਹਾਨੂੰ ਕਹਿੰਦੇ ਆ ਕਿ 10-20 ਪਿੱਛੇ ਮੂੰਹ ਨਾ ਲੱਗਿਓ।
ਹੂੰ
ਜੇ ਤੁਹਾਨੂੰ ਕੁਆਲਿਟੀ ਕਿਤੇ ਹੋਰ ਵਧੀਆ ਲੱਗਦੀ ਆ ਉੱਥੋਂ ਲੈ ਲਿਓ, ਪਰ ਸਾਡੀ ਕੁਆਲਿਟੀ ਚੈੱਕ ਕਰ ਲਿਓ।
ਹੂੰ ਹਾਂ, ਚੈੱਕ ਕਰਿਓ।
ਅਸੀਂ ਤੁਹਾਨੂੰ ਕਹਿੰਦੇ ਵੀ ਚੈੱਕ ਕਰਕੇ ਫੇਰ ਲੈ ਕੇ ਆਇਓ।
ਹਾਂ ਹੂੰ
150 ਰੁਪਏ ਦਿੰਦੇ ਆ, 10-15 ਰੁਪਏ ਦੀ ਮਾਰਜਨ ਆ, ਸਿਰਫ ਔਰ ਸਿਰਫ ਘਟਾਉਣ ਵਾਸਤੇ ਨਾ ਕਿਹੋ। ਹਾਂ, ਜਿਹੜੇ ਤੇ ਆਫਰ ਦੇ ਸਕਦੇ ਆ ਦਿੰਦੇ ਆ।
ਹੂੰ ਹੂੰ
600 ਦੀਆਂ ਦੋ ਪੈਂਟਾਂ ਨੇ ਕਾਰਗੋ ਆਰਮੀ ਕਲਰ ਦੀਆਂ, ਉਹ ਲੁੱਟ ਸਕਦੇ ਹੋ ਮੇਲਾ ਜਿੰਨਾ ਮਰਜ਼ੀ ਹੈ ਨਾ, ਪਰ ਪੀਸ ਥੋੜੇ ਨੇ, ਬਹੁਤ ਘੱਟ ਨੇ।
ਹਾਂਜੀ ਹਾਂਜੀ,
ਜੇ ਡਿਮਾਂਡ ਹੋਈ ਹੋਰ ਦੇਖ ਲਾਂਗੇ, ਕੋਈ ਗੱਲ ਨਹੀਂ।
ਲਿਮਟਿਡ ਜਿਹੇ ਨੇ। ਠੀਕ ਆ ਜੀ।
ਬਾਕੀ ਹੋਰ ਟੀ-ਸ਼ਰਟਾਂ ਕੰਪਨੀ ਦੀਆਂ ਹਰ ਚੀਜ਼ ਤੁਹਾਨੂੰ ਜਿਹੜਾ ਹੈਗਾ ਇੱਥੇ ਮਿਲ ਜੂਗਾ।
ਹਾਂਜੀ।
ਇੱਕ ਯਾਰ ਪ੍ਰਣ ਲਿਆ ਹੋਇਆ ਆਪਣਾ ਤਾਂ ਤਰਸੇਮ ਕਿ ਆਪਾਂ ਲੋਕਾਂ ਦਾ ਯਾਰ ਫਾਇਦਾ ਕਰਨਾ।
ਹੂੰ,
ਇੱਕ ਤਾਂ ਬਾਰ-ਬਾਰ ਬੈਠੇ ਆ ਮਾਰਕੀਟ 'ਚ ਨਹੀਂ, ਪਾਰਕਿੰਗ ਦੀ ਸਮੱਸਿਆ ਨਹੀਂ।
ਸਹੀ ਸਹੀ ਗੱਲ ਹੈ। ਹਾਂ ਜੀ, ਸਹੀ ਗੱਲ ਹੈ।
10,000 ਰੁਪਏ ਦੇ ਵਿੱਚ ਸਾਰਾ ਸ਼ੋਰੂਮ ਕਿਰਾਏ ਤੇ ਆ, 30-40 ਹਜ਼ਾਰ ਬਚਦਾ।
ਠੀਕ ਹੈ ਜੀ,
ਬਾਜ਼ਾਰ 'ਚ ਜੇ ਜਾਂਦਾ 40-50 ਹਜ਼ਾਰ ਲੱਗਦਾ, ਤਾਂ ਉਹ 30,000 ਮੈਂ ਲੋਕਾਂ 'ਚ ਹੀ ਵੰਡਣਾ।
ਸਹੀ ਗੱਲ ਹੈ। ਨਾ ਠੀਕ ਹੈ। ਤੇ ਬਈ ਦੇਖ ਸਕਦੇ ਹੋ ਨਾ ਬਈ, ਕੱਪੜਿਆਂ ਦੇ ਨਾਲ ਨਾਲ ਸੁੱਖੇ ਬਾਈ ਕੋਲੋਂ ਤੁਸੀਂ ਬੂਟ ਵੀ ਲੈ ਕੇ ਜਾ ਸਕਦੇ ਹੋਗੇ।
ਇੱਧਰ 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 ਤਰਸੇਮ, ਕਿੰਨੇ ਦਾ ਹੋਊਗਾ
ਹੈਂ, ਲੈ ਹੋਊਗਾ 700 800 ਦਾ ਹੋਊਗਾ ਨਾ ਜਮੀ।
ਯਾਰ? ਅਸੀਂ 600 ਦਾ ਦੇਤਾ। ਮੈਂ ਕਿਹਾ ਦੇਤਾ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਸਿਰਫ 600 ਰੁਪਏ ਦੇ ਵਿੱਚ, 1100 ਦੇ ਦੋ, 550 ਦਾ ਹੀ ਰਹਿ ਗਿਆ।
1100 ਦੇ ਦੋ ਦੇਤੇ, ਦੇਤੇ। ਮੈਂ ਕਿਹਾ ਦੇਤੇ। ਜੇ ਬੰਦਾ ਦੋ ਜੋੜੀਆਂ ਲੈਂਦਾ ਹਨਾ, ਆਹ ਦੇਖ ਲਓ, ਜੇ ਕਿਲੋਆਂ 'ਚ ਵੇਚੋਗੇ ਮੈਂ ਕਹਿੰਦਾ ਉਨੇ ਦਾ ਤਾਂ ਇਹ ਊਂ ਹੀ ਵਿਕ ਜਾਣਾ, ਇੰਨਾ ਹਲਕਾ।
ਠੀਕ ਹੈ ਜੀ। ਹਾਂ ਜੀ।
ਪਰ ਇਹ ਆ, ਇਹ ਵੀ ਆਪਾਂ 600 ਰੁਪਏ ਦਾ ਭਰਾ।
ਹਾਂ, ਹਲਕਾ। ਲੈ ਵੀ 600 ਰੁਪਏ ਦਾ ਬੂਟ ਦੇਖ ਸਕਦੇ ਹੋਗੇ।
ਬਿਲਕੁਲ ਬਿਲਕੁਲ, ਕੁਆਲਿਟੀ ਦੇਖੋ ਇੰਨੀ ਜ਼ਬਰਦਸਤ ਆ।
ਹੂੰ
ਨਾ ਇੱਕ ਆਰਟੀਕਲ ਦਿਖਾਉਣਾ, ਇਹ ਆਰਟੀਕਲ ਬਹੁਤ ਚੱਲਦਾ।
ਹੂੰ ਹੂੰ ਸਹੀ ਗੱਲ ਹੈ ਜੀ।
ਮੈਂ ਕਿਹਾ ਯਾਰ ਕਮਾਲ ਕੀਤੀ ਵੀ ਇਹ ਆਰਟੀਕਲ ਨੇ, ਪਰ ਕਮਾਲ ਦੁਕਾਨ ਵਾਲੇ ਨੇ ਵੀ ਕੀਤੀ ਆ, ਜਿਹੜੇ ਇਹ 1000 1200 ਦੇਈ ਜਾਂਦੇ ਨੇ, ਉਹ ਦਿੰਦੇ ਨੇ।
ਠੀਕ ਹੈ। ਇਹ 1000 1200 ਦਾ ਆਪਣੇ ਕੋਲੇ ਕਿੰਨੇ ਦਾ ਇਹ?
ਹਾਂ, ਆਪਣੇ ਕਿੰਨਾ ਦੇ ਦਈਏ? ਬਾਜ਼ਾਰ 'ਚ 1200 ਦਾ, ਆਪਾਂ ਕਿੰਨਾ ਦੇ ਦਈਏ?
ਅੱਧ ਅੱਧ ਕਰਦੇ ਫਿਰ, ਹੋਰ ਕੀ ਦੇਖਿਆ ਜਾਊਗਾ।
ਚੱਲ ਦੇ ਦੂੰ, ਪਰ 600 ਤਾਂ ਮੈਂ 700 ਕਹਿਣਾ ਸੀ, ਤੂੰ ਕਹਿਤਾ ਦੇਤਾ।
ਹਾਂ ਹਾਂ ਹਾਂ
ਔਰ ਰਿਕਾਰਡ ਰਹੂਗਾ, ਫੋਟੋ ਖਿੱਚ ਕੇ ਲੈ ਲਓ, ਸਕਰੀਨਸ਼ਾਟ, ਬਾਜ਼ਾਰ 'ਚ ਪਤਾ ਕਰਿਓ, ਜੇ 600 ਦੇ ਨਾਲ ਦਾ ਦੇਤਾ, ਫ੍ਰੀ ਲੈ ਜਾਓ ਭਰਾ ਜੀ।
ਹੂੰ ਹਾਂ। ਲੈ ਵੀ ਆਹ ਰੇਟ ਕਿਤੇ ਵੀ ਨਹੀਂ ਮਿਲਣਾ ਹੈਗਾ, 600 ਰੁਪਏ ਦਾ ਇਹ ਵਾਲਾ ਬੂਟ ਨਾ।
ਹਾਂ, ਕਮਾਲ ਕਰਤੀ ਜੀ, ਕਮਾਲ ਕੀ।
ਹੋਰ ਦਿਖਾ ਦਈਏ ਕੀ ਹੁਣ ਵੈਰਾਈਟੀ ਦਿਖਾ ਦਈਏ ਉਹਦੇ।
ਮੈਂ ਕਿਹਾ ਆਹ ਦੇਖੋ, ਜਿਹੜੇ ਇੰਪੋਰਟਡ ਦੇ ਵਿੱਚ ਥੋੜੇ ਜ਼ਿਆਦਾ ਪੈਸੇ ਖਰਚਣ ਵਾਲੇ ਨੇ, ਆਹ ਜੇਬ shoes ਦੇ ਵਿੱਚ ਜੇਬ ਦੇਖ ਲਾ ਹਨਾ ਲੋਕਾਂ ਦੇ।
ਹਾਂ। ਹੂੰ ਹੂੰ ਜੇ ਵਾਲਾ ਇਹ ਠੋਲੂ ਪਾਉਣ ਨੂੰ ਹੈ।
ਮੈਂ ਕਿਹਾ ਜੋ ਮਰਜ਼ੀ ਪਾ ਲਓ ਭਰਾ ਜੀ, ਜੇਬ ਆ ਔਰ ਆਰਮੀ ਕਲਰ ਦੇ ਸ਼ੂ ਨੇ ਤੇ ਕਮਾਲ ਹੋ ਜਾਊਗਾ।
ਠੀਕ ਹੈ। ਹੂੰ, ਹਾਂ ਜੀ,
ਇਹ ਇੰਪੋਰਟਡ ਦੇ ਵਿੱਚ ਆ, ਥੋੜਾ ਜਿਹਾ ਮਹਿੰਗਾ ਆ।
ਠੀਕ ਹੈ, ਇਹ ਥੋੜਾ ਜਿਹਾ ਮਹਿੰਗਾ ਆ ਗਿਆ।
ਬਾਕੀ ਆ ਮਹਿੰਗੇ ਵਾਲੀ ਕਲੈਕਸ਼ਨ ਪਈ ਆ, ਸਸਤੇ ਵਾਲੀ ਕਲੈਕਸ਼ਨ ਪਈ ਆ ਭਰਾ।
ਹਰੇਕ ਤਰ੍ਹਾਂ ਦੀ ਕੁਆਲਿਟੀ ਆ ਬਾਈ ਸੁੱਖੇ ਬਾਈ ਦੇ ਕੋਲ।
ਮੈਂ ਕਿਹਾ ਡੱਬਾ ਖੜੱਬੇ ਬੂਟ, ਇਹਨੂੰ ਕਹਿੰਦੇ ਨੇ ਔਗੀ ਟਾਈਪ ਜਾਂ ਫੌਗੀ ਟਾਈਪ, ਕੋਈ ਇਦਾਂ ਦਾ ਕੁਝ ਕਹਿੰਦੇ ਨੇ ਇਹਨੂੰ।
ਹਾਂ, ਠੀਕ ਆ, ਬਟਨ ਵਾਲਾ ਨਾ ਇਹ, ਦੂਜੇ ਲੋ ਢੱਕਣ ਵਾਲਾ ਜੀ।
ਹਾਂ, ਮੈਂ ਕਿਹਾ ਹਾਂ, ਆਟੋਮੈਟਿਕ, ਹਾਂ, ਲੇਜ਼ਰਸ ਵਾਲਾ, ਆਪਦੇ ਕੋਈ ਝੰਜਟ ਨਹੀਂ, ਬਸ ਆਟੋਮੈਟਿਕ ਲੇਜ਼ਰ ਆ, ਜਿੱਥੇ ਤੁਸੀਂ ਫਿੱਟ ਕਰਤਾ, ਫਿੱਟ ਕਰਤਾ।
ਹਾਂ ਹਾਂ ਜੀ। ਹੂੰ, ਫਿੱਟ ਕਰਤਾ, ਸਹੀ ਗੱਲ।
ਆਹ ਭਾਜੀ ਸਾਰੀ ਕਲੈਕਸ਼ਨ ਸਸਤੀ ਆ, ਆ ਚੱਕੋ 600 ਰੁਪਏ ਦੇ ਵਿੱਚ, ਦੇਖੋ ਕਿੱਡਾ ਪੈਰ ਆ।
ਹੂੰ, ਹਾਂ ਜੀ। ਥੋੜਾ ਮਹਿੰਗਾ ਦਿਖਾ ਦੇ ਸੁੱਖੇ ਯਾਰ, ਛੱਡ ਸਕਦੇ ਸੋਈ ਕੋਈ ਮਹਿੰਗਾ ਦਿਖਾ ਦੇ ਯਾਰ, ਹਨਾ, ਕਿਉਂਕਿ ਬਈ ਜਿਹੜੇ ਸਾਨੂੰ ਬਈ ਦੇਖਣ ਵਾਲੇ ਨਾ ਬੰਦੇ ਤੁਹਾਡੇ ਟੌਪ ਦੇ ਨੇ, ਟੌਪ ਦੇ ਬੰਦੇ ਦੇਖਦੇ ਨੇ ਆਪਾਂ ਨੂੰ।
ਆਹ ਕੀਤੀ ਗੱਲ ਤੈਂ, ਆਹ ਕੀਤੀ ਗੱਲ। ਇਹ ਕੁਆਲਿਟੀ ਵਾਲੇ ਨੇ। ਲੈ ਫਿਰ ਆਹ ਕੁਆਲਿਟੀ ਦਿਖਾ ਦੇ ਭਰਾਵਾਂ ਨੂੰ, ਡਾਲਰਾਂ 'ਚ ਵਿਕਣ ਵਾਲੇ ਸ਼ੂ ਨੇ ਇੰਪੋਰਟਡ ਦੇ ਵਿੱਚ, ਡਾਲਰਾਂ 'ਚ।
ਹਾਂ, ਅੱਛਾ ਜੀ। ਹਾਂਜੀ, ਆਪਣੇ ਕੋਲੇ ਕਿੰਨੇ ਦਾ ਮਿਲ ਜੂਗਾ ਇਹ?
ਆਪਣੇ ਕੋਲ ਰੇਟ ਇਹ ਆ, ਤੂੰ ਮਹਿੰਗਾ ਕਿਹਾ ਨਾ, ਪਰ ਮਹਿੰਗਾ ਵੀ ਮੇਰਾ ਸਸਤਾ ਹੀ ਹੋਊਗਾ।
ਹੂੰ ਹੂੰ ਕਿੰਨੇ ਦਾ?
ਇਹ ਮਹਿਜ਼ ਇੱਕ ਰੇਟ ਆ ਭਰਾ ਜੀ 1450 ਰੁਪਏ ਦਾ।
1450 ਰੁਪਏ ਦਾ।
ਹਾਂਜੀ, ਔਰ ਬਾਜ਼ਾਰ 'ਚ ਫੋਟੋ ਖਿੱਚ ਕੇ ਸਕਰੀਨਸ਼ਾਟ ਲੈ ਜਿਓ, ਜੇ ਤੁਹਾਨੂੰ ਕੋਈ 1400 ਦਾ ਵੀ ਦੇ ਦੇ, 14.5, 15 ਦਾ ਵੀ ਦੇ ਦੇ, ਮੇਰੇ ਕੋਲ ਆ ਜਿਓ।
ਹੂੰ ਹੂੰ ਲੈ ਮਿੱਤਰੋ, ਦੇਖ ਸਕਦੇ ਹੋ ਕਿ ਕੁਆਲਿਟੀ ਚੰਗੀ ਆ ਬਈ, ਤਾਂ ਕਰਕੇ ਰੇਟ ਚੰਗਾ ਨਾ।
ਆਹ ਐਕਸ਼ਨ ਦਿਖਾ ਦਈਏ, ਐਕਸ਼ਨ ਮਾੜਾ ਤਾਂ ਨਹੀਂ ਹੈਗਾ, 101% ਓਰੀਜਨਲ ਆ।
ਹਾਂ, ਨਹੀਂ ਐਕਸ਼ਨ ਚੰਗਾ, ਓਰੀਜਨਲ ਆ।
ਜਿਹੜਾ ਕੋਈ ਕਹੇ ਵੀ ਨਕਲੀ ਆ, ਕਾਪੀ ਆ, ਤਾਂ ਅਸੀਂ ਦੇਣਦਾਰ ਹੋਵਾਂਗੇ।
ਹਾਂ ਜੀ। ਹਾਂ, ਇਹ ਕਿੰਨੇ ਰੁਪਈਆਂ ਦਾ ਬਾਈ?
ਇਹ ਆਪਾਂ ਮਹਿਜ 1000 ਦਾ ਦੇ ਦਾਂਗੇ।
1000 ਰੁਪਏ ਦਾ ਬਈ ਓਰੀਜਨਲ ਸ਼ੂਜ਼ ਬਈ, ਓਰੀਜਨਲ ਸ਼ੂਜ਼ 1000 ਰੁਪਈਆਂ ਦਾ, ਦੇਖ ਸਕਦੇ ਹੋ ਨਾ।
ਮੈਂ ਕਿਹਾ 1000 ਦਾ। ਬਿਲਕੁਲ ਬਿਲਕੁਲ। ਆਹ ਕੈਂਪਸ ਆ ਭਰਾ ਜੀ, 101% ਓਰੀਜਨਲ।
ਓਰੀਜਨਲ ਆ ਗਿਆ ਵੀ। ਹਾਂ
ਔਰ ਇਹਦਾ ਜਿਹੜਾ ਰੇਟ ਲਿਖਿਆ ਡੱਬੇ ਤੇ, ਬਾਕਸ ਤੇ, ਉਹ ਲਿਖਿਆ ਹੋਇਆ 2599, ਤੇ ਆਪਾਂ ਮਹਿਜ 1250 ਚ ਦੇ ਦਾਂਗੇ ਜੀ।
ਹਾਂ ਜੀ, ਠੀਕ ਆ। ਲੈ ਵੀ ਟੈਗ ਦੇਖ ਸਕਦੇ ਹੋਗੇ, ਬਿਲਕੁਲ ਓਰੀਜਨਲ ਬੂਟ ਨੇ, ਕੁਆਲਿਟੀ ਚੰਗੀ ਆ ਬਈ ਨਾ, ਕੁਆਲਿਟੀ ਚੰਗੀ ਹੋਣੀ ਆ ਬਈ, ਓਰੀਜਨਲ ਹੈ ਨਾ।
ਤਰਸੇਮ, ਆ ਸ਼ੂ ਨਾ ਹਲਕੇ ਨੇ ਔਰ ਬਹੁਤ ਲੋਕ 11 12 ਦੇ, ਕੋਈ ਨਾ 12 11 ਦੇ ਵਿੱਚ ਡਿਮਾਂਡ ਕਰਦੇ ਨੇ ਓਵਰ ਸਾਈਜ਼, ਤਾਂ ਉਹਨੂੰ 11 12 ਦੇ ਵਿੱਚ ਓਵਰ ਸਾਈਜ਼ ਦਵਾਂਗੇ।
ਠੀਕ ਹੈ ਜੀ। ਓਵਰ ਆ ਗਿਆ ਨਾ ਇਹ। ਲੈ ਵੀ ਓਵਰ ਸਾਈਜ਼ ਵਾਲੇ ਵੀ ਆ ਜਾਓ ਬਈ, ਕਿਉਂਕਿ 11 12 ਨੰਬਰ ਦੇ ਬੂਟ ਬਹੁਤ ਘੱਟ ਮਿਲਦੇ ਨੇ।
ਹਾਂ, ਇੱਕ ਆ ਪਿਆ ਕੈਂਪਸ 101% ਓਰੀਜਨਲ।
ਇਹ ਹੋਰ ਵੀ ਵੱਡਾ ਆ ਗਿਆ ਬਈ, ਦੇਖ ਸਕਦੇ ਹੋ ਐਡਾ ਵੱਡਾ ਬੂਟ ਆ।
ਹਾਂ, ਇਹ ਵੱਡਾ ਆ ਗਿਆ ਜੀ। ਇੱਕ ਹੋਰ ਦਿਨਾ ਤੁਹਾਨੂੰ ਮੈਂ ਵੱਡਾ, ਆ ਲਓ, ਆ ਵੀ ਚੱਕੋ, 11 12 ਸਾਈਜ਼ ਮਿਲ ਜਾਣਗੇ।
ਹਾਂਜੀ।
ਮੈਂ ਕਿਹਾ
ਲੈ ਵੀ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਵੀ ਸਾਡਾ ਸਾਈਜ਼ ਕਿਤੇ ਨਹੀਂ ਮਿਲਣਾ ਹੈਗਾ ਨਾ, ਇੱਥੇ ਮਿਲੂਗਾ ਸੁੱਖੇ ਬਾਈ ਕੋਲੇ।
ਹਾਂ, ਇਹਨੂੰ ਯਾਰ ਤੁਸੀਂ ਬਹੁਤ ਪਿਆਰ ਕਰਦੇ ਨੇ ਲੋਕ। ਆ ਦੇਖੋ ਆਰਟੀਕਲ ਥੋੜਾ ਜਿਹਾ ਨੇੜੇ ਤੋਂ ਦਿਖਾ ਦੇ।
ਸਨੀਕਰ ਚ ਆ ਗਿਆ।
ਮੈਂ ਕਿਹਾ ਗਾਹ ਪਾਇਆ ਹੋਇਆ, ਹਰ ਬੰਦਾ ਪੁੱਛਦਾ ਕਿੰਨੇ ਦਾ, ਕਿੰਨੇ ਦਾ।
ਹਾਂ।
ਗਰੰਟੀ ਤੁਹਾਨੂੰ ਇਹ ਦੇ ਰਿਹਾ ਭਰਾ ਜੀ, 1200 ਦਾ ਦੇ ਦਾਂਗੇ। ਹਾਲਾ ਕੱਲ ਤੱਕ ਮਹਿੰਗਾ ਵੇਚਿਆ, ਅੱਜ 1200 ਦੇ ਦਾਂਗੇ। ਪਰ ਇਹਦੇ ਨਾਲ ਦੇ ਹਲਕੀ ਕੁਆਲਿਟੀ ਦੇ ਬਾਜ਼ਾਰ 'ਚ ਹੈਗੇ ਨੇ, ਉਹ 800, 1000, 1100, 1200 ਦੇ ਦਿੰਦੇ ਨੇ, ਪਰ ਇਹ ਵਧੀਆ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਵਾਲਾ 1200 ਦਾ।
ਲੈ ਵੀ ਠੀਕ ਆ।
ਤਰਸੇਮ ਤੈਨੂੰ ਅੱਜ ਕਹਿਤਾ, 50 ਘਟਾ ਦੇ ਹੋਰ ਯਾਰ।
ਲੈ ਵੀ ਕੁਆਲਿਟੀ ਚੰਗੀ ਆ ਕਿ 50 ਰੁਪਏ ਅੱਜ ਦੇ ਵਾਸਤੇ ਬਈ, ਅੱਜ ਦੀ ਵੀਡੀਓ ਦੇਖ ਕੇ ਜਿਹੜਾ ਆਊਗਾ ਉਹਨੂੰ 50 ਰੁਪਏ ਘੱਟ ਲੱਗੂਗਾ ਨਾ।
ਹਾਂ, ਤੇ ਆਹ ਦੇਖੋ, ਜਿਹੜੇ ਕਹਿੰਦੇ ਇੰਪੋਰਟਡ ਕੀ ਹੁੰਦਾ ਨਾ, ਤਾਂ ਇੰਪੋਰਟਡ ਉਹਨਾਂ ਨੂੰ ਦਿਖਾ ਦਈਏ।
ਹਾਂਜੀ,
ਆਹ ਹੁੰਦਾ ਇੰਪੋਰਟਡ ਸ਼ੂਜ਼।
ਸਹੀ ਗੱਲ ਆ ਨਾ ਯਾਰ, ਫਿਨਿਸ਼ਿੰਗ ਬਹੁਤ ਚੰਗੀ ਆ ਨਾ।
ਮੈਂ ਕਿਹਾ ਜੀ ਕਮਾਲ ਕਰਤੀ ਜੀ।
ਲੈ ਮਿੱਤਰੋ, ਜੇ ਤੁਸੀਂ ਚੰਗੀ ਕੁਆਲਿਟੀ ਦੇ ਬੂਟ ਤੇ ਸੂਟ ਲੈਣੇ ਨੇ ਤਾਂ ਬਈ ਆ ਜਾਓ ਸੁੱਖੇ ਬਾਈ ਦੇ ਕੋਲੇ, ਹਰੇਕ ਰੇਟ ਹੈਗਾ, ਘੱਟ ਵਾਲੇ ਵੀ ਵੱਧ ਵਾਲੇ ਵੀ ਹਨਾ।
ਕੈਂਪਸ ਆਹ ਦੇਖੋ, ਕੈਂਪਸ ਦੀ ਕੁਆਲਿਟੀ ਦੇਖੋ।
ਹਾਂ, ਇਹ ਕੈਂਪਸ ਆ ਗਿਆ, ਓਰੀਜਨਲ ਕੈਂਪਸ ਆ ਗਿਆ ਬਈ, ਹਰੇਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਸੁੱਖੇ ਬਾਈ ਦੇ ਕੋਲੇ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋਗੇ।
ਹਾਂ, ਬਿਲਕੁਲ ਬਿਲਕੁਲ।
ਆਈਏ ਕਿੱਥੇ ਸੁੱਖੇ ਬਾਈ, ਹੁਣ ਐਂਡ ਤੇ ਦੱਸ ਦੇਣਾ।
ਤਰਸੇਮ ਮੈਪ ਤੇ ਭਰ ਲਓ ਜੇ ਕਿ ਨਹੀਂ ਪਤਾ, ਖੇੜੀ ਬ੍ਰਦਰਸ ਐਸ ਮਲੇਰਕੋਟਲਾ, ਰਾਜੇ ਦਾ ਬਾਗ ਭਰ ਲਓ, ਹੈ ਮੁਬਾਰਕ ਮੰਜ਼ਿਲ ਭਰ ਲਓ, ਕਿਉਂਕਿ ਜਿਸ ਥਾਂ ਤੇ ਖੜ੍ਹੇ ਆ ਨਾ ਆਪਾਂ ਇੱਥੇ, ਜਿਹੜੀ ਮਲੇਰਕੋਟਲਾ ਦੀ ਰਾਣੀ ਆ ਰਾਜ, ਉਹਦਾ ਜਿਹੜਾ ਹੈਗਾ ਆਖਰੀ ਮਹਿਲ ਇੱਥੇ ਸੀ ਮਲੇਰਕੋਟਲੇ ਦੇ, ਉਹਨੂੰ ਰਾਜੇ ਦਾ ਬਾਗ ਕਹਿੰਦੇ ਨੇ।
ਠੀਕ ਹੈ ਜੀ। ਹਾਂਜੀ। ਠੀਕ ਆ।
ਇੱਥੇ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੁੰਦੀਆਂ ਨੇ, ਇੱਥੇ ਬੋਲਟ ਠੀਕ ਵੀ ਕਰਦੇ ਨੇ, ਬਹੁਤ ਫੇਮਸ ਇੱਥੇ ਦੇ ਮਿਸਤਰੀ ਨੇ। ਔਰ ਵੱਡੀ ਗੱਲ ਆ ਕਿ ਪੰਡਤ ਲਾਟਰੀ ਵੀ ਇੱਥੇ ਆ, ਸੁਬਾਨ ਹਸਪਤਾਲ ਵੀ ਸਾਹਮਣੇ ਆ।
ਠੀਕ ਆ। ਪੰਡਤ ਲਾਟਰੀ। ਹਾਂਜੀ।
ਤੇ ਖੇੜੀ ਬ੍ਰਦਰਜ਼ ਤੁਸੀਂ ਸਰਚ ਕਰਕੇ ਆ ਜਾਓ, ਪੁੱਛ ਕੇ ਆ ਜਾਓ, ਜਰਗ ਚੌਂਕ ਪੁਲ ਦੇ ਹੇਠਾਂ ਤੋਂ ਆ ਜਾਓ, ਜਾਂ ਫਿਰ ਤੁਸੀਂ ਮੁਲਤਾਨੀ ਚੌਂਕ ਦੇ ਵਿੱਚੋਂ ਕੱਚਾ ਰਸਤਾ ਜਿਹੜਾ ਉਹ ਆ ਜਾਓ, ਤਾਂ ਖੇੜੀ ਬ੍ਰਦਰ ਤੇ ਆਉਂਗੇ।
ਠੀਕ ਹੈ।
8727023400 ਤੇ ਸਕਰੀਨਸ਼ਾਟ ਭੇਜ ਦਿਓ, ਪਾਰਸਲ ਵੀ ਕਰਵਾ ਦਿੱਤਾ ਜਾਊਗਾ।
ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਜਾਣਕਾਰੀ ਲੈ ਜਾਓ।